ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜੇਠਾ ਜੀ ਤੋਂ ਸ੍ਰੀ ਗੁਰੂ ਰਾਮਦਾਸ ਜੀ ਕਿਵੇਂ ਬਣੇ ਅਤੇ ਸ੍ਰੀ ਗੋਇੰਦਵਾਲ ਜਾਣ ਤੋਂ ਪਹਿਲਾਂ ਸ੍ਰੀ ਜੇਠਾ ਜੀ ਕਿੱਥੇ ਰਿਹਾ ਕਰਦੇ ਸਨ ਅਤੇ ਕੀ ਕੰਮ ਕਰਦੇ ਸਨ। ਸ੍ਰੀ ਜੇਠਾ ਜੀ ਦੇ ਬੀਬੀ ਭਾਨੀ ਜੀ ਲਈ ਵਰ ਕਿਵੇਂ ਚੁਣਿਆ ਗਿਆ ਅਤੇ ਸ੍ਰੀ ਜੇਠਾ ਜੀ ਨੇ ਗੁਰ ਗੱਦੀ ਕਿਵੇਂ ਪ੍ਰਾਪਤ ਕੀਤੀ। ਆਓ ਅੱਜ ਆਪਾਂ ਇਸ ਵੀਡੀਓ 'ਚ ਇਹਨਾਂ ਬਾਰੇ ਸਾਂਝ ਪਾਉਂਦੇ ਹਾਂ ਜੀ। ਭਾਈ ਜੇਠਾ ਜੀ ਦਾ ਜਨਮ ਲਾਹੌਰ ਚੂਨਾ ਮੰਡੀ ਵਿੱਚ ਅਕਤੂਬਰ ਪੰਦਰਾਂ ਸੌ ਅਠੱਤੀ ਈਸਵੀ ਵਿੱਚ ਹੋਇਆ। ਉਹਨਾਂ ਦਾ ਇੱਕ ਭਰਾ ਤੇ ਇੱਕ ਭੈਣ ਸੀ। ਦੋਹਾਂ ਤੋਂ ਵੱਡੇ ਹੋਣ ਕਰਕੇ ਮਾਪਿਆਂ ਨੇ ਉਹਨਾਂ ਦਾ ਨਾਮ ਭਾਈ ਜੇਠਾ ਜੀ ਰੱਖਿਆ। ਉਹਨਾਂ ਦਾ ਬਚਪਨ ਲਾਹੌਰ ਵਿੱਚ ਹੀ ਬਤੀਤ ਹੋਇਆ। ਉਹ ਅਜੇ ਚਾਰ ਪੰਜ ਸਾਲਾਂ ਦੇ ਹੀ ਸਨ ਕਿ ਉਹਨਾਂ ਦੇ ਮਾਤਾ ਜੀ ਸਰਗਵਾਸ ਹੋ ਗਏ। ਸੱਤ ਸਾਲ ਦੀ ਉਮਰ ਵਿੱਚ ਪਿਤਾ ਹਰਦਾਸ ਜੀ ਵੀ ਚੜ੍ਹਾਈ ਕਰ ਗਏ। ਇਸ ਤਰ੍ਹਾਂ ਸੱਤ ਸਾਲ ਦੀ ਉਮਰ ਵਿੱਚ ਹੀ ਭਾਈ ਜੇਠਾ ਜੀ ਯਤੀਮ ਹੋ ਗਏ। ਹੁਣ ਛੋਟੇ ਭਰਾ ਤੇ ਭੈਣ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਵੀ ਉਹਨਾਂ ਤੇ ਸਿਰ ਆ ਗਈ। ਉਹ ਆਪਣੀ ਨਾਨੀ ਜੀ ਦੇ ਨਾਲ ਆਪਣੇ ਨਾਨਕੇ ਪਿੰਡ ਬਾਸਰਕੇ ਆ ਗਏ ਤੇ ਇੱਥੇ ਆ ਕੇ ਘੁੰਗਣੀਆਂ ਯਾਨੀ ਕਿ ਉਬਲੇ ਛੋਲੇ ਵੇਚ ਕੇ ਗੁਜ਼ਾਰਾ ਕਰਨ ਲੱਗ ਪਏ। ਜਦ ਉਹ ਜਵਾਨ ਹੋਏ ਤਾਂ ਸੰਗਤ ਦੇ ਨਾਲ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਨੂੰ ਗੋਇੰਦਵਾਲ ਗਏ। ਗੁਰੂ ਜੀ ਦੇ ਦਰਸ਼ਨ ਕਰਕੇ ਅਤੇ ਉਹਨਾਂ ਦਾ ਉਪਦੇਸ਼ ਸੁਣ ਕੇ ਉੱਥੇ ਹੀ ਰਹਿਣ ਦਾ ਮਨ ਬਣਾ ਲਿਆ। ਭਾਈ ਜੇਠਾ ਜੀ ਨੇ ਉੱਥੇ ਵੀ ਘੁੰਗਣੀਆਂ ਵੇਚਣ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਵਿਹਲੇ ਸਮੇਂ ਗੁਰੂ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਬਾਣੀ ਪੜ੍ਹਦੇ ਸੁਣਦੇ ਤੇ ਗੁਰੂ ਜੀ ਦੇ ਬਚਨ ਦਾ ਆਨੰਦ ਮਾਣਦੇ ਅਤੇ ਬੜੇ ਪ੍ਰੇਮ ਨਾਲ ਸੰਗਤ ਦੀ ਸੇਵਾ ਕਰਦੇ। ਇਸ ਤਰ੍ਹਾਂ ਭਾਈ ਜੇਠਾ ਜੀ ਤਨ ਮਨ ਕਰਕੇ ਗੁਰੂ ਜੀ ਦੀ ਸੇਵਾ ਵਿੱਚ ਰੁੱਝ ਗਏ। ਇੱਕ ਦਿਨ ਬੀਬੀ ਭਾਨੀ ਦੇ ਮਾਤਾ ਨੇ ਗੁਰੂ ਰਾਮਦਾਸ ਜੀ ਨੂੰ ਕਿਹਾ, ਬੀਬੀ ਭਾਨੀ ਜੀ ਜਵਾਨ ਹੋ ਗਏ ਹਨ, ਉਹਨਾਂ ਲਈ ਕੋਈ ਵਰ ਲੱਭੋ। ਉਸ ਸਮੇਂ ਭਾਈ ਜੇਠਾ ਜੀ ਸਾਹਮਣੇ ਖੜ੍ਹੇ ਸਨ। ਮਾਤਾ ਜੀ ਨੇ ਭਾਈ ਜੇਠਾ ਜੀ ਵੱਲ ਇਸ਼ਾਰਾ ਕਰਦੇ ਕਿਹਾ, ਲੜਕਾ ਅਜਿਹਾ ਜਵਾਨ, ਗੱਭਰੂ ਤੇ ਸੇਵਾਦਾਰ ਹੋਣਾ ਚਾਹੀਦਾ ਹੈ, ਜਿਹੋ ਜਿਹੇ ਭਾਈ ਜੇਠਾ ਜੀ ਹਨ। ਤਾਂ ਗੁਰੂ ਰਾਮਦਾਸ ਜੀ ਨੇ ਮੁਸਕਰਾ ਕੇ ਫਰਮਾਇਆ, ਭਲੀਏ ਲੋਕੇ, ਭਾਈ ਜੇਠਾ ਜੀ ਵਰਗੇ ਤਾਂ ਭਾਈ ਜੇਠਾ ਜੀ ਹੀ ਹੈ। ਇਹਨਾਂ ਵਰਗਾ ਦੁਨੀਆਂ 'ਤੇ ਕੋਈ ਹੋਰ ਨਹੀਂ। ਇਸ ਨਾਲ ਹੀ ਕਿਉਂ ਨਾ ਰਿਸ਼ਤਾ ਕਰ ਦਈਏ। ਗੁਰੂ ਸਾਹਿਬ ਜੀ ਨੇ ਭਾਈ ਜੇਠਾ ਜੀ ਦਾ ਵਿਆਹ ਬੀਬੀ ਭਾਨੀ ਜੀ ਨਾਲ ਕਰ ਦਿੱਤਾ ਤੇ ਉਹਨਾਂ ਦਾ ਨਾਮ ਰਾਮਦਾਸ ਰੱਖ ਦਿੱਤਾ। ਭਾਈ ਜੇਠਾ ਜੀ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦਾ ਜਵਾਈ ਬਣਨ ਤੋਂ ਬਾਅਦ ਵੀ ਗੁਰੂ ਘਰ ਦੀ ਸੇਵਾ ਨਾ ਛੱਡੀ। ਹੰਕਾਰ ਨਾ ਕਰਦਿਆਂ ਹੋਇਆਂ ਸਗੋਂ ਨਿਮਾਣੇ ਨਿਤਾਣੇ ਹੋ ਕੇ ਗੁਰੂ ਘਰ ਦੀ ਸੇਵਾ ਵਿੱਚ ਜੁੜੇ ਰਹੇ। ਸਰੋਵਰ ਦੀ ਖੁਦਾਈ ਸਮੇਂ ਮਿੱਟੀ ਦੀਆਂ ਟੋਕਰੀਆਂ ਚੁੱਕ-ਚੁੱਕ ਕੇ ਬਾਹਰ ਸੁੱਟਦੇ। ਉਹਨਾਂ ਦਾ ਸਾਰਾ ਸਰੀਰ ਤੇ ਕੱਪੜੇ ਮਿੱਟੀ ਨਾਲ ਲਿੱਬੜ ਜਾਂਦੇ, ਪਰ ਉਹ ਬਿਨਾਂ ਕਿਸੇ ਪ੍ਰਕਾਰ ਦੀ ਪਰਵਾਹ ਕੀਤਿਆਂ ਪ੍ਰੇਮ ਭਾਵਨਾ ਨਾਲ ਸੇਵਾ ਕਰਦੇ ਰਹਿੰਦੇ। ਇੱਕ ਵਾਰ ਭਾਈ ਜੇਠਾ ਜੀ, ਉਹ ਸੋਢੀ ਕੁਲ ਦੇ ਮਨ ਉਹ ਸੋਢੀ ਕੁਲ ਦੇ ਸਨ, ਜੋ ਕਿ ਖੱਤਰੀਆਂ ਵਿੱਚ ਬਹੁਤ ਉੱਚੀ ਕੁਲ ਹੈ, ਦੇ ਕੁਝ ਰਿਸ਼ਤੇਦਾਰ ਲਾਹੌਰ ਤੋਂ ਗੋਇੰਦਵਾਲ ਆਏ। ਉਹਨਾਂ ਸੋਚਿਆ ਸੀ ਕਿ ਗੁਰੂ ਜੀ ਦੇ ਜਵਾਈ ਹੋਣ ਕਰਕੇ ਭਾਈ ਜੇਠਾ ਜੀ ਦਾ ਉੱਥੇ ਬੜਾ ਆਦਰ ਤੇ ਸਤਿਕਾਰ ਹੋਵੇਗਾ ਤੇ ਉੱਚਾ ਰਤਬਾ ਹੋਏਗਾ। ਪਰ ਜਦੋਂ ਉਹਨਾਂ ਨੇ ਗੋਇੰਦਵਾਲ ਆ ਕੇ ਭਾਈ ਜੇਠਾ ਜੀ ਦੇ ਸਿਰ 'ਤੇ ਟੋਕਰੀ ਤੇ ਲਿਬੜੇ ਹੋਏ ਕੱਪੜੇ ਦੇਖੇ ਤਾਂ ਉਹ ਗੁੱਸੇ ਵਿੱਚ ਆ ਕੇ ਗੁਰੂ ਰਾਮਦਾਸ ਜੀ ਕੋਲ ਗਏ ਤੇ ਆਖਣ ਲੱਗੇ, ਸਾਡੀ ਵੰਸ਼ ਸੋਢੀ ਹੈ, ਜੋ ਸਭ ਤੋਂ ਉੱਚੀ ਸਮਝੀ ਜਾਂਦੀ ਹੈ। ਆਪ ਜੀ ਨੇ ਜੇਕਰ ਆਪਣੇ ਜਵਾਈ ਨੂੰ ਮਿੱਟੀ ਦੀਆਂ ਟੋਕਰੀਆਂ ਹੀ ਚੁਕਾਉਣੀਆਂ ਸੀ ਤਾਂ ਉਹਨਾਂ ਨਾਲ ਇਹ ਰਿਸ਼ਤਾ ਕਿਉਂ ਜੋੜਿਆ ਸੀ? ਇਹ ਸੁਣ ਕੇ ਗੁਰੂ ਸਾਹਿਬ ਜੀ ਨੇ ਬੜੇ ਪ੍ਰੇਮ ਨਾਲ ਸਮਝਾਇਆ ਕਿ ਤੇ ਕਿਹਾ, ਭਾਈ ਪ੍ਰੇਮਿਓ, ਇਹ ਮਿੱਟੀ ਦੀਆਂ ਟੋਕਰੀਆਂ ਨਹੀਂ, ਇਹ ਤਾਂ ਇਲਾਹੀ ਛਤਰ ਹੈ ਜੋ ਇਹਨਾਂ ਦੇ ਸਿਰ 'ਤੇ ਹੁਣ ਵੀ ਝੂਲ ਰਿਹਾ ਤੇ ਅੱਗੇ ਵੀ ਝੂਲੇਗਾ ਅਤੇ ਸਾਰੀ ਲੁਕਾਈ ਇਹਨਾਂ ਅੱਗੇ ਝੁਕਿਆ ਕਰੇਗੀ। ਉਹ ਸਾਰੇ ਗੁਰੂ ਜੀ ਦੇ ਇਹ ਬਚਨ ਸੁਣ ਕੇ ਸ਼ਾਂਤ ਹੋ ਗਏ ਤੇ ਵਾਪਸ ਚਲੇ ਗਏ। ਭਾਈ ਜੇਠਾ ਜੀ ਦੀ ਪ੍ਰੇਮ ਭਰੀ ਨਿਸ਼ਕਾਮ ਸੇਵਾ ਤੇ ਸਿਮਰਨ ਤੋਂ ਗੁਰੂ ਰਾਮਦਾਸ ਜੀ ਬੜੇ ਪ੍ਰਸੰਨ ਹੋਏ। ਸਾਰੇ ਸਿੱਖ ਵੀ ਉਹਨਾਂ ਦਾ ਬੜਾ ਸਤਿਕਾਰ ਕਰਦੇ ਸਨ। ਗੁਰੂ ਜੀ ਦੇ ਛੋਟੇ ਜਵਾਈ ਬੀਬੀ ਦਾਨੀ ਜੀ ਦੇ ਪਤੀ ਭਾਈ ਰਾਮਾ ਜੀ ਵੀ ਗੋਬਿੰਦਵਾਲ ਵਿਖੇ ਹੀ ਰਹਿੰਦੇ ਸਨ। ਉਹ ਵੀ ਹਰ ਵੇਲੇ ਸੇਵਾ ਦੇ ਆਹਰ ਵਿੱਚ ਲੱਗੇ ਰਹਿੰਦੇ ਸਨ। ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਦੋਵੇਂ ਹੀ ਗੁਰਗੱਦੀ ਲਈ ਵੱਡੇ ਹੱਕਦਾਰ ਸਮਝੇ ਜਾਂਦੇ ਸਨ। ਗੁਰੂ ਜੀ ਆਪਣਾ ਅੰਤਮ ਸਮਾਂ ਨੇੜੇ ਆਇਆ ਜਾਣ ਕੇ ਗੁਰਗੱਦੀ ਦਾ ਵਾਰਸ ਭਾਈ ਜੇਠਾ ਜੀ ਨੂੰ ਬਣਾਉਣਾ ਚਾਹੁੰਦੇ ਸਨ, ਪਰ ਸਭ ਨੂੰ ਇਹ ਸਪਸ਼ਟ ਰੂਪ ਵਿੱਚ ਦੱਸਣ ਵਾਸਤੇ ਕਿ ਭਾਈ ਜੇਠਾ ਜੀ ਹੀ ਇਸ ਗੁਰਗੱਦੀ ਦੇ ਅਸਲ ਹੱਕਦਾਰ ਹਨ, ਉਹਨਾਂ ਨੇ ਇੱਕ ਜੁਗਤੀ ਵਰਤੀ। ਗੁਰੂ ਜੀ ਨੇ ਆਪਣੇ ਦੋਹਾਂ ਜਵਾਈਆਂ ਨੂੰ ਆਪਣੇ ਬੈਠਣ ਲਈ ਥੜ੍ਹੇ ਬਣਾਉਣ ਲਈ ਕਿਹਾ। ਦੋਹਾਂ ਨੇ ਬੜੇ ਪ੍ਰੇਮ ਤੇ ਰੀਝ ਲਾ ਕੇ ਥੜ੍ਹੇ ਤਿਆਰ ਕਰ ਦਿੱਤੇ। ਗੁਰੂ ਜੀ ਨੇ ਦੇਖ ਕੇ ਕਿਹਾ, ਇਹ ਠੀਕ ਨਹੀਂ ਬਣੇ, ਢਾਹ ਕੇ ਦੁਬਾਰਾ ਬਣਾਓ। ਅਗਲੇ ਦਿਨ ਫੇਰ ਦੋਹਾਂ ਨੇ ਥੜ੍ਹੇ ਬਣਾਏ, ਪਰ ਗੁਰੂ ਜੀ ਨੇ ਦੇਖ ਕੇ ਫਿਰ ਕਿਹਾ ਕਿ ਢਾਹ ਦਿਓ, ਦੁਬਾਰੇ ਬਣਾਓ। ਤੀਜੀ ਵਾਰ ਬਣਾਏ ਹੋਏ ਥੜ੍ਹੇ ਵੀ ਗੁਰੂ ਜੀ ਨੇ ਪਸੰਦ ਨਾ ਕੀਤੇ, ਕਿਹਾ ਅਜੇ ਵੀ ਠੀਕ ਨਹੀਂ, ਫਿਰ ਢਾਹ ਕੇ ਦੁਬਾਰੇ ਬਣਾਓ। ਭਾਈ ਜੇਠਾ ਜੀ ਤਾਂ ਪ੍ਰੇਮ ਨਾਲ ਸੱਤ ਬਚਨ ਕਹਿ ਕੇ ਫਿਰ ਥੜਾ ਬਣਾਉਣ ਲੱਗ ਪਏ, ਪਰ ਭਾਈ ਰਾਮਾ ਜੀ ਅੱਕ ਥੱਕ ਕੇ ਖਿਝ ਗਏ ਤੇ ਆਖਣ ਲੱਗੇ, ਗੁਰੂ ਜੀ, ਅਸਲ ਵਿੱਚ ਆਪ ਜੀ ਬਜ਼ੁਰਗ ਹੋ ਗਏ ਹੋ, ਇਸ ਲਈ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕਿਸ ਤਰ੍ਹਾਂ ਦਾ ਕਿਸ ਪ੍ਰਕਾਰ ਦਾ ਥੜਾ ਬਣਵਾਉਣਾ ਚਾਹੁੰਦੇ ਹੋ? ਮੈਂ ਤਾਂ ਬਿਲਕੁਲ ਤੁਹਾਡੇ ਕਹੇ ਅਨੁਸਾਰ ਹੀ ਥੜਾ ਬਣਾਉਂਦਾ ਹਾਂ, ਪਰ ਤੁਹਾਨੂੰ ਇਹ ਪਸੰਦ ਨਹੀਂ ਆਉਂਦਾ। ਭਾਈ ਜੇਠਾ ਜੀ ਗੁਰੂ ਜੀ ਨੂੰ ਅਕਾਲ ਪੁਰਖ ਦਾ ਸਰੂਪ ਸਮਝ ਕੇ ਹੁਕਮ ਮੰਨਦੇ ਰਹੇ ਤੇ ਥੜੇ ਬਣਾਉਂਦੇ ਤੇ ਢਾਉਂਦੇ ਰਹੇ। ਜਦੋਂ ਸੱਤਵਾਂ ਥੜਾ ਬਣਾਇਆ ਤਾਂ ਉਹ ਗੁਰੂ ਸਾਹਿਬ ਜੀ ਨੇ ਪ੍ਰਵਾਨ ਕਰ ਲਿਆ। ਅਸਲ ਵਿੱਚ ਗੁਰੂ ਜੀ ਗੁਰਗੱਦੀ ਦੇ ਸਹੀ ਹੱਕਦਾਰ ਬਾਰੇ ਲੋਕਾਂ ਨੂੰ ਦੱਸਣ ਲਈ ਇਹ ਪ੍ਰੀਖਿਆ ਲੈ ਰਹੇ ਸਨ। ਸਭ ਲਈ ਇਹ ਸਪਸ਼ਟ ਕਰਨਾ ਸੀ ਕਿ ਭਾਈ ਜੇਠਾ ਜੀ ਹੀ ਹਨ ਗੁਰਗੱਦੀ ਦੇ ਸੱਚੇ ਸੇਵਾਦਾਰ ਹੱਕਦਾਰ, ਜੋ ਅਸਲ ਵਿੱਚ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਬਣਨ ਦੇ ਯੋਗ ਹਨ। ਉਹਨਾਂ ਵਿੱਚ ਨਾਮ ਬਾਣੀ ਦੀ ਸ਼ਕਤੀ ਹੋਣ ਕਰਕੇ ਉਹ ਸਤ ਬਚਨੀ ਤੇ ਸੇਵਾ ਦੇ ਪੁੰਜ ਹਨ। ਇਸ ਲਈ ਉਹ ਹੀ ਇਸ ਮਹਾਨ ਸੇਵਾ ਨੂੰ ਨਿਭਾ ਸਕਦੇ ਹਨ। ਇਸ ਤਰ੍ਹਾਂ ਭਾਈ ਜੇਠਾ ਜੀ ਇਸ ਪ੍ਰੀਖਿਆ ਵਿੱਚ ਪਾਸ ਹੋਏ। ਗੁਰੂ ਰਾਮਦਾਸ ਜੀ ਨੇ ਸਭ ਸੰਗਤਾਂ ਦੇ ਸਾਹਮਣੇ ਭਾਈ ਜੇਠਾ ਜੀ ਨੂੰ ਗੁਰਗੱਦੀ 'ਤੇ ਬਿਠਾ ਕੇ ਉਹਨਾਂ ਅੱਗੇ ਮੱਥਾ ਟੇਕਿਆ ਅਤੇ ਗੁਰਿਆਈ ਦਾ ਤਿਲਕ ਬਾਬਾ ਬੁੱਢਾ ਜੀ ਪਾਸੋਂ ਲਗਵਾਇਆ। ਇਸ ਪ੍ਰਕਾਰ ਨਿਸ਼ਕਾਮ ਸੇਵਾ ਸਿਮਰਨ ਦੀ ਘਾਲਣਾ ਸਦਕਾ ਭਾਈ ਜੇਠਾ ਜੀ ਸ੍ਰੀ ਗੁਰੂ ਰਾਮਦਾਸ ਜੀ ਬਣ ਗਏ। ਸੋ ਅੱਜ ਆਪਾਂ ਇਸ ਸਾਖੀ ਵਿੱਚ ਭਾਈ ਜੇਠਾ ਜੀ ਤੋਂ ਗੁਰੂ ਰਾਮਦਾਸ ਜੀ ਕਿਵੇਂ ਬਣੇ ਪੜ੍ਹਿਆ ਹੈ। ਸੋ ਪੜ੍ਹਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੈ ਜੀ। ਆਪ ਜੀ ਦਾ ਅਣਜਾਣ ਬੱਚਾ ਸਮਝ ਕੇ ਬਖਸ਼ ਲੈਣਾ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।